NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਆਮ ਆਦਮੀ ਪਾਰਟੀ ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਜਤਿੰਦਰ ਖੰਗੂੜਾ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੀਆਂ ਰਵਾਇਤੀ ਪੇਂਡੂ ਖੇਡਾਂ ਨੂੰ ਮੁੜ ਉਤਸ਼ਾਹਤ ਕਰਨ ਅਤੇ ਉਹਨਾਂ ਦੇ ਪ੍ਰਚਾਰ ਪ੍ਰਸਾਰ ਲਈ ਉਠਾਏ ਕਦਮ ਦੀ ਤਾਰੀਫ ਕਰਦਿਆਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਬਲਦਾਂ ਦੀ ਰੇਸ, ਕੁੱਕੜਾਂ ਦੀ ਲੜਾਈ, ਕੁੱਤਿਆਂ ਦੀ ਦੌੜ, ਮੱਝਾਂ ਦੇ ਮੁਕਾਬਲੇ, ਊਠਾਂ ਦੀ ਰੇਸ, ਕਈ ਹੋਰ ਖੇਡਾਂ ਆਦਿ ਸਿਰਫ ਮਨੋਰੰਜਨ ਨਹੀਂ, ਸਗੋਂ ਸਾਡੀ ਧਰਤੀ, ਸੱਭਿਆਚਾਰ ਅਤੇ ਪੇਂਡੂ ਜੀਵਨ ਦੀ ਗੂੜ੍ਹੀ ਪਛਾਣ ਹੈ। ਉਹਨਾਂ ਖਾਸ ਤੌਰ ਤੇ ਇਹ ਵੀ ਉਚਾਰਨ ਕੀਤਾ ਕਿ ਪੰਜਾਬ ਦੇ ਜ਼ਮੀਨਦਾਰ ਬਲਦਾਂ ਨੂੰ ਪੁੱਤਾਂ ਵਾਂਗ ਪਾਲਦੇ ਹਨ। ਇਹ ਬਲਦ ਸਿਰਫ ਖੇਤਾਂ ਦੀ ਮਦਦ ਨਹੀਂ ਕਰਦੇ, ਸਗੋਂ ਪਰਿਵਾਰ ਦਾ ਹਿੱਸਾ ਹੁੰਦੇ ਹਨ। ਉਹਨਾਂ ਦੀ ਸੰਭਾਲ, ਉਹਨਾਂ ਦੀ ਖੁਰਾਕ, ਮਾਲਿਸ਼ ਤੇ ਰੋਜ਼ਾਨਾ ਦੀ ਸੇਵਾ ਇੱਕ ਸਨਮਾਨਯੋਗ ਰਿਸ਼ਤੇ ਦੀ ਮਿਸਾਲ ਹੈ, ਜੋ ਮਨੁੱਖ ਤੇ ਪਸ਼ੂ ਵਿਚਾਲੇ ਭਾਵਨਾਤਮਕ ਨਾਤੇ ਨੂੰ ਦਰਸਾਉਂਦਾ ਹੈ। ਕਿਲ੍ਹਾ ਰਾਏਪੁਰ ਦੀਆਂ ਮਸ਼ਹੂਰ ਖੇਡਾਂ, ਜਿਨ੍ਹਾਂ ਨੂੰ ਮਿੰਨੀ ਓਲੰਪਿਕਸ ਦੇ ਤੌਰ ਤੇ ਜਾਣਿਆ ਜਾਂਦਾ ਹੈ, ਵਿੱਚ ਇਹਨਾਂ ਬਲਦਾਂ ਦੀ ਰੇਸ ਇੱਕ ਮੂਲ ਆਕਰਸ਼ਣ ਹੁੰਦੀ ਹੈ। ਇਹਨਾਂ ਖੇਡਾਂ ਵਿੱਚ ਹੋਰ ਵੀ ਬਹੁਤ ਸਾਰੇ ਵਿਲੱਖਣ ਮੁਕਾਬਲੇ ਹੁੰਦੇ ਹਨ, ਜਿਵੇਂ ਕਿ ਬਲਦਾਂ ਦੀ ਰੇਸ, ਊਠਾਂ ਦੀ ਦੌੜ, ਕੁੱਤਿਆਂ ਦੀ ਦੌੜ, ਖਾਸ ਕਰਕੇ ਨਸਲੀ ਕੁੱਤੇ, ਕੁੱਕੜਾਂ ਦੀ ਲੜਾਈ, ਮੱਝਾਂ ਤੇ ਜ਼ੋਰ ਅਜ਼ਮਾਇਸ਼ ਮੁਕਾਬਲੇ, ਘੋੜਸਵਾਰੀ, ਕਬੂਤਰਾਂ ਦੀ ਉਡਾਰੀ ਅਤੇ ਲੋਕ ਰੰਗ ਤਮਾਸ਼ੇ ਆਦਿ। ਇਹ ਸਮਾਰੋਹ ਸਿਰਫ ਖੇਡਾਂ ਹੀ ਨਹੀਂ, ਸਗੋਂ ਪੰਜਾਬੀ ਪਿੰਡਾਂ ਦੀ ਲਗਨ, ਮਿਹਨਤ ਤੇ ਰਿਵਾਇਤੀ ਜੀਵਨ ਦੀ ਸ਼ਾਨ ਵੀ ਹਨ। ਜਤਿੰਦਰ ਖੰਗੂੜਾ ਨੇ ਭਗਵੰਤ ਮਾਨ ਨੂੰ ਅਪੀਲ ਕੀਤੀ ਕਿ ਇਹ ਰਵਾਇਤੀ ਖੇਡਾਂ ਕੇਵਲ ਤਿਉਹਾਰ ਜਾਂ ਮੇਲਿਆਂ ਤੱਕ ਸੀਮਤ ਨਾ ਰਹਿਣ, ਸਗੋਂ ਸਰਕਾਰੀ ਮਦਦ, ਇਨਾਮ ਯੋਜਨਾਵਾਂ ਤੇ ਪ੍ਰਚਾਰ ਰਾਹੀਂ ਨਵੀਂ ਪੀੜ੍ਹੀ ਤੱਕ ਪਹੁੰਚਣ। ਇਸ ਨਾਲ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣਗੇ।